ਮਾਨਸਾ ਦਾ ਇੱਕ ਗੁਰਦੀਪ ਸਿੰਘ ਦੀਪਾ M C ਹੈ, ਤਕਰੀਬਨ ਸਾਰੇ ਲੋਕ ਜਾਣਦੇ ਹੈ। ਇਹ ਪੰਗੇ ਲੈਣੋਂ ਨਹੀਂ ਹਟਦਾ ਭਾਈ। ਰਾਤ ਇਹਨੇ ਫੇਰ ਮੇਰੇ ਖਿਲਾਫ ਫੇਸਬੁੱਕ ਤੇ ਪਾਤਾ ਕਿ ਤੂੰ ਆਪਣੀ ਆਮਦਨ ਦੱਸ, ਤੂੰ ਇਸ ਤਰ੍ਹਾਂ ਹੈ, ਤੂੰ ਉਸ ਤਰ੍ਹਾਂ ਹੈ। ਇਹ ਤੇਰੇ ਵਾਂਗੂ ਇੱਕ ਇੱਥੇ ਡਾਕਟਰ ਰੰਗਰੇਟਾ ਸੀ, ਉਹ ਵੀ ਐਂ ਲਿਖ ਕੇ ਪਾਉਂਦਾ ਸੀ, ਤੇ ਜਦੋਂ I T act ਦਾ ਪਰਚਾ ਦਰਜ ਹੋ ਗਿਆ ਉਹਦੇ ਤੇ, ਤੇ ਮੁੜ ਕੇ ਉਹਨਾਂ ਦਾ ਨਾ ਤਾਂ ਚੈਨਲ ਤੇ ਆਉਂਦਾ ਤੇ ਨਾ ਫੇਸਬੁੱਕ ਤੇ ਆਉਂਦੀ ਹੈ। ਉਹੀ ਹਾਲ ਤੇਰੇ ਨਾਲ ਹੋਊਗਾ। ਮੇਰੀ I T R check ਕਰ ਲਾ, ਮੈਂ ਕਾਹਦੇ ਇਨਕਮ ਹੈ ਮੇਰੇ ਕੋਲੇ। ਤੇ ਇੱਕ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਤੂੰ ਜਮ੍ਹਾਂਬੰਦੀ ਚੈੱਕ ਕਰ ਲੈ ਮੱਖਣ ਸਿੰਘ ਦੇ ਨਾਂ ਤੇ ਕਿੰਨੀ ਜ਼ਮੀਨ ਜਾਇਦਾਦ ਆਉਂਦੀ ਹੈ। ਤੇ ਦੂਸਰੀ ਗੱਲ, ਇਹ ਬੰਦੇ ਦਾ ਪਿੰਡ ਹੈ ਮਾਨ ਬੀਬੜੀਆਂ, ਉੱਥੇ ਇੱਕ ਚੱਕੀ ਲਾਈ ਵੀ ਹੈ ਇਹਦੀ, ਚੱਕੀ ਤੇ ਛੱਡਿਆ ਵਾ ਬੰਦਾ, ਤੇ ਇਹ ਡੀਪੂਆਂ ਚੋਂ ਕਣਕ ਲੈ ਕੇ ਗਰੀਬਾਂ ਦੀ ਉੱਥੇ ਆਟਾ ਪੀਹ ਪੀਹ ਕੇ ਵੇਚਦਾ, ਪੰਜ ਦੋ ਰੁਪਏ ਕਿਲੋ ਵਾਲੀ ਦਸ ਬਾਰਾਂ ਰੁਪਏ ਕਿਲੋ ਲੈ ਲੈਂਦਾ, ਨਾ ਤਾਂ ਉਹਨੂੰ ਦੋ ਰੁਪਏ ਬਣ ਗਏ। ਤੇ ਇਹਦਾ ਧੰਦਾ ਇਹ ਹੈ ਤੇ ਰੋਜ਼ ਇਹ ਹਜ਼ਾਰ ਬਾਰਾਂ ਸੌ ਰੁਪਏ ਦੀ ਦਾਰੂ ਪੀਂਦਾ, ਮੁਰਗੇ ਖਾਂਦਾ, ਫਿਰ ਡੀਜ਼ਲ ਪੈਟਰੋਲ ਵੀ ਫੂਕਦਾ ਗੱਡੀ ਤੇ, ਫਿਰ ਮਾਨਸਾ ਰਹਿੰਦਾ, ਖਰਚਾ ਕਿੱਥੋਂ ਚੱਲੂ? ਫਿਰ ਦੋ ਜਨਾਨੀਆਂ ਰੱਖਣ ਦਾ ਸ਼ੌਂਕੀ ਹੈ, ਦੋ ਜਨਾਨੀਆਂ ਰੱਖਣ ਦਾ ਸ਼ੌਂਕੀ ਹੈ, ਉਹ ਵੀ ਦੱਸਦਾ ਕਿਹੜੀਆਂ ਕਿਹੜੀਆਂ ਇਹਨੇ। ਹੁਣ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਪੰਜਾਬ ਦਾ ਬਾਰਾਂ ਹਜ਼ਾਰ ਅੱਠ ਸੌ ਦੇ ਕਰੀਬ ਪਿੰਡ ਹੈ, ਤੇ ਵੀਰੋ ਸੱਚ ਦੱਸਿਓ ਜਿਹੜੇ ਮੈਨੂੰ ਚਾਹਣ ਵਾਲੇ ਆ ਜਾਂ ਜਿਹਨੇ ਜਿਹਨੇ ਵੀਡੀਓ ਵੇਖੀ ਜਾਂ ਨਵੀਂ ਕਿਸੇ ਕੋਲੇ ਨਵੇਂ ਬੰਦੇ ਕੋਲੇ ਵੀਡੀਓ ਗਈ, ਜਿਹਦੇ ਚੱਕੀ ਲੱਗੀ ਹੈ ਇਕੱਲੀ, ਕੀ ਉਹ ਇੰਨਾ ਕੁਝ ਕਰ ਸਕਦਾ ਬੰਦਾ? ਦੋ ਜਨਾਨੀਆਂ ਰੱਖਦਾ ਹੋਵੇ, ਹੱਥ ਨੇ ਸੱਤ ਅੱਠ ਸੌ ਦੀ ਦਾਰੂ ਪੀਂਦਾ ਹੋਵੇ, ਮੁਰਗਾ ਖਾਂਦਾ ਹੋਵੇ, ਪੰਜ ਸੱਤ ਸੌ ਦਾ ਰੋਜ਼ ਤੇਲ ਫੂਕਦਾ ਹੋਵੇ ਤੇਲ ਫੂਕਦਾ ਹੋਵੇ, ਅਜੈਸੀ ਕਰਦਾ ਹੋਵੇ, ਸ਼ਹਿਰ ਵਿੱਚ ਰਹਿੰਦਾ ਹੋਵੇ, ਮਾੜਾ ਇੰਨਾ ਕਿ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਓ। ਪਰ ਮੇਰੇ ਮਿੱਤਰ ਆ ਕਈ ਚੱਕੀਆਂ ਵਾਲੇ ਵਿਚਾਰੇ, ਉਹ ਕਹਿੰਦੇ ਸਾਡਾ ਤਾਂ ਗੁਜ਼ਾਰਾ ਹੁੰਦਾ ਜੀ, ਅਸੀਂ ਤਾਂ ਖਾਣ ਜੋਗਾ ਆਟਾ ਬਚ ਜਾਂਦਾ, ਬੱਚਿਆਂ ਦੀ ਫੀਸ ਭਰ ਦਿੰਦੇ ਹਾਂ ਤੇ ਬਿਜਲੀ ਦਾ ਬਿੱਲ ਭਰ ਦਿੰਦੇ ਹਾਂ। ਹੁਣ ਇਹ ਜਿਹੜਾ ਹੈਗਾ ਪੁੱਠੇ ਸਿੱਧੇ ਕੰਮ ਕਰਦਾ। ਇਹ ਕੱਲ੍ਹ ਨਾ ਤਾਂ ਮੇਰੇ ਖਿਲਾਫ ਫੇਸਬੁੱਕ ਤੇ ਪਾ ਗਿਆ ਭੱਦੀ ਸ਼ਬਦਾਵਲੀ, ਤੇ ਦੂਸਰਾ ਨਾਲੇ ਸ਼ਾਮ ਨੂੰ ਜਦੋਂ ਮੈਂ ਇਹਦੇ ਤੇ ਇੱਕ ਛੋਟਾ ਜਿਹਾ ਸ਼ਾਰਟ ਕਲਿੱਪ ਪਾਤਾ ਤਾਂ ਮੇਰੇ ਖਿਲਾਫ ਥਾਣੇ ਪੱਚੀ ਤੀਹ ਬੰਦਿਆਂ ਨੂੰ ਲੈ ਕੇ ਚਲਾ ਗਿਆ। ਚਲੋ ਮੈਂ ਮੁੱਖ ਅਫਸਰ ਥਾਣਾ ਸਿਟੀ ਟੂ ਸਤਿਕਾਰਯੋਗ ਹੈ ਸਾਡੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨੇ ਬਾਕੀ ਬਾਹਰ ਕੱਢ ਤੇ ਇਹਦੀ ਇਕੱਲੇ ਦੀ ਗੱਲ ਸੁਣੀ। ਹੁਣ ਭਾਈ ਮੇਰੇ ਖਿਲਾਫ ਇਹਨੇ ਪਹਿਲਾਂ ਪਾਈ ਹੈ, ਰਾਈਟਿੰਗ ਤੇ ਪਰਚਾ ਜ਼ਰੂਰ ਹੁੰਦਾ, ਆਵਾਜ਼ ਟੈਸਟ ਕਰਨ ਵਾਸਤੇ ਭੇਜੀ ਜਾਂਦੀ ਹੈ, ਪਰ ਜੇ ਮੈਂ ਬੋਲਦਾ ਮੈਂ ਤੱਥਾਂ ਦੇ ਆਧਾਰ ਤੇ ਬੋਲਦਾ। ਇਹ ਥਾਣੇ ਗੁਰਦੀਪ ਸਿੰਘ ਦੀਪਾ ਐਮਸੀ ਇਸ ਕਰਕੇ ਗਿਆ ਸੀ ਕਿ ਇਹਦੇ ਘਰੇ ਉਹ ਕਲਿੱਪ ਪਹੁੰਚ ਗਿਆ, ਜਿਹੜੇ ਨਾਲ ਦੇ ਦੱਸਦੇ ਆ।
ਇਹਦੀ ਘਰ ਵਾਲੇ ਨੇ ਹਾਂ ਦੱਸ, ਇਹ ਸੱਚਾ ਹੋਣ ਦਾ ਮਾਰਾ ਕਹਿੰਦਾ ਜੀ ਇੱਕ ਅਨਨੋਨ ਬੰਦਾ ਜਿਹਨੂੰ ਮੈਂ ਜਾਣਦਾ ਨਹੀਂ, ਮੇਰੇ ਖਿਲਾਫ ਵੀਡੀਓ ਪਾਤੀ। ਵੀਰੋ, ਮੈਂ ਇਹਨੂੰ ਵੀਹ ਸਾਲ ਦਾ ਜਾਣਦਾ, ਬੀਜੇਪੀ 'ਚ ਇਹ ਕੰਮ ਕਰਦਾ ਸੀ, ਇਸ ਕਰਤੂਤ ਦਾ ਮਾਰਾ ਇਹ ਪਾਰਟੀ 'ਚੋਂ ਕੱਢਿਆ। ਹੁਣ ਇਹ ਰਲ ਗਿਆ ਕਾਂਗਰਸ ਨਾਲ। ਤੇ ਹੁਣ ਮੈਂ ਕਾਂਗਰਸ ਵਾਲਿਆਂ ਨੂੰ ਵੀ ਬੇਨਤੀ ਕਰਦਾ, ਜੀਤ ਮਹਿੰਦਰ ਨਾਲ ਫੁੱਟ ਮੈਂ ਇਹਦੀਆਂ। ਜੀਤ ਮਹਿੰਦਰ ਚਲੋ ਪਾਰਟੀ ਬਦਲੀ ਆ ਉਹਨੇ, ਉਹ 'ਤੇ ਕੋਈ ਇਹੋ ਜਿਹਾ ਸਪੈਸੀਫਿਕ ਐਲੀਗੇਸ਼ਨ ਨਹੀਂ ਲੱਗਿਆ। ਮੈਂ ਉਹ ਵੀਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦੇ ਤੋਂ ਦੂਰੀ ਬਣਾ ਕੇ ਰੱਖੀ ਦੀ ਹੁੰਦੀ ਹੈ, ਇਹ ਤੁਹਾਡੇ ਨਾਲ ਸੁੱਚੇ ਲੰਗਾਹ ਵਾਲੀ ਕਰੂਗਾ। ਦੂਸਰੀ ਗੱਲ, ਹੁਣ ਇਹਦਾ ਜਿਹੜਾ ਨਵਾਂ ਘਰ ਹੈ ਉਹ ਚੰਦ ਚਹਿਲ ਵਾਲੀ ਗਲੀ ਦੇ ਵਿੱਚ ਸ਼ਿਫਟ ਲਾਉਣ ਜਾਂਦਾ ਤੇ ਉਹਨੂੰ ਇਹ ਜਨਾਨੀ ਨੂੰ ਅੱਠ ਦਸ ਹਜ਼ਾਰ ਦਾ ਸੌਦਾ ਪੱਤਾ ਦਿੰਦਾ। ਹੁਣ ਔਰਤ ਦਾ ਆਪਾਂ ਇਸ ਕਰਕੇ ਨਾਂ ਨਹੀਂ ਲੈਂਦੇ ਕਿਉਂਕਿ ਮੈਂ ਵਰਲਡ ਮਨੁੱਖੀ ਅਧਿਕਾਰ ਕੌਂਸਲ ਜਿਹੜੀ ਸੰਸਥਾ ਹੈ ਉਹਦੇ ਵਿੱਚ ਮੈਂ ਦੋ ਹਜ਼ਾਰ ਛੇ ਤੋਂ ਕੰਮ ਕਰਦਾ ਤੇ ਮੈਨੂੰ ਅਠਾਰਾਂ ਸਾਲ ਹੋ ਗਏ। ਮੇਰੇ ਕੋਲੇ ਜ਼ਿਆਦਾ ਜਿਹੜੀਆਂ ਵਿਚਾਰੀਆਂ ਔਰਤਾਂ ਹੀ ਆਉਂਦੀਆਂ ਤੇ ਆਪਾਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਦੋਂ ਕੋਈ ਬੰਦਾ ਕੋਲੇ ਕਮਾਈ ਦਾ ਸਾਧਨ ਨਹੀਂ ਹੁੰਦਾ ਤਾਂ ਫਿਰ ਉਹ ਇਹੋ ਜਿਹੇ ਕੰਮ ਕਰਦਾ। ਆਪਾਂ ਉਸ ਔਰਤ ਦਾ ਨਾਂ ਨਹੀਂ ਦੱਸਣਾ ਚਾਹੁੰਦੇ। ਹਾਂ, ਸਬੂਤ ਹੈਗੇ, ਤੱਥ ਹੈਗੇ, ਨਾਂ ਪਤਾ ਹੈ, ਫੁਟੇਜ ਹੈਗੀ ਆਪਣੇ ਕੋਲੇ, ਦੇਵਾਂਗੇ, ਪਰ ਉਹਦਾ ਨਾਂ ਨਹੀਂ ਆਪਾਂ ਨਸ਼ਰ ਕਰਨਾ ਚਾਹੁੰਦੇ ਕਿਉਂਕਿ ਕਿਉਂ ਬਦਨਾਮੀ ਕਰੀਏ। ਕਿਉਂ ਜਦੋਂ ਬੰਦਾ ਕੋਈ ਜਨਾਨੀ ਨਾਲ ਫੜਿਆ ਜਾਂਦਾ ਨਾ ਤਾਂ ਬੰਦੇ ਨੂੰ ਕਹਿੰਦੇ ਆ ਉਹ ਤੂੰ ਕੀ ਕਰਦਾ, ਇਹਨਾਂ ਦਾ ਤਾਂ ਭਲਾ ਕੰਮ ਹੈ। ਇਸ ਕਰਕੇ ਇਹਦਾ ਮੈਂ ਇਸ ਮਾਧਿਅਮ ਰੱਖਦਾ ਵੀ ਇਹਦਾ ਅੱਡਾ ਹੈ ਜਿਹੜਾ ਜਿੱਥੇ ਜਾਂਦਾ ਇਹ ਚੰਦ ਚਹਿਲ ਵਾਲੀ ਗਲੀ 'ਚ ਹੈ। ਹੁਣ ਉਹੀ ਜਨਾਨੀ ਇਹਨੂੰ ਫਸਾਊਗੀ ਕਿਉਂਕਿ ਅੱਠ ਦਸ ਹਜ਼ਾਰ ਰੁਪਇਆ ਮਹੀਨਾ ਦਿੰਦਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਆਪਾਂ ਬਾਰਾਂ ਤੇਰਾਂ ਲੱਖ ਰੁਪਇਆ ਲਵਾਂਗੇ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਚਿੱਪਿਆ ਲੈ। ਹੁਣ ਜਾਂ ਤਾਂ ਵੀਰਾ ਤੂੰ ਮੇਰੀ ਇਨਕਮ ਸੋਰਸ ਬਾਰੇ ਰਾਤ ਨੂੰ ਪੀ ਕੇ ਦਾਰੂ ਲਾਹਣ ਭਕਾਈ ਮਾਰੀ ਜਾਂਦਾ, ਤੱਥਾਂ ਦੇ ਆਧਾਰ ਤੇ ਗੱਲ ਕਰਿਆ ਕਰ, ਤੜਕੇ ਮੁੱਕਰ ਜਾਂਦਾ। ਕੱਲ ਬੰਦੇ ਭੇਜੇ ਡਿਲੀਟ ਕਰਦੇ ਬਾਈ, ਡਿਲੀਟ ਕਰਦੇ, ਜਦੋਂ ਮੈਂ ਨਹੀਂ ਕਰੀ ਫਿਰ ਥਾਣੇ ਜਾ ਵੜਿਆ। ਚਲੋ ਰਾਈਟ ਹੈ, ਮੁੱਖ ਅਫਸਰ ਸਾਹਿਬ ਨੇ ਵਧੀਆ ਗੱਲ ਸੁਣੀ ਇਹਦੀ, ਜਿਹੜੇ ਨਾਲ ਗਏ ਆ ਦੱਸਦੇ ਆ। ਤੇ ਦੂਸਰਾ ਜਿਹੜਾ ਹੈਗਾ ਵੀ ਤੈਨੂੰ ਹੁਣ ਫੜ ਕੇ ਦੇਖ, ਜਿਹੜਾ ਮੈਂ ਗੱਲ ਕਰਦਾ ਉਹਨਾਂ ਮੇਰੀਆਂ ਜਿੰਨੀਆਂ ਵੀ ਵੀਡੀਓ ਹੈ ਤੱਥਾਂ ਦੇ ਆਧਾਰ ਤੇ ਸਾਰੀਆਂ ਫਰੋਲ ਲਿਓ, ਸਾਢੇ ਤਿੰਨ ਸੌ ਚਾਰ ਸੌ ਹੈ। ਗਲਤ ਆਪਾਂ ਨਾ ਪਾਉਣੀ ਹੈ, ਨਾ ਇਸ ਰਾਹ ਪੈਣਾ, ਨਾ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਮਿੱਤਰਤਾ ਰੱਖਣੀ ਹੈ, ਨਾ ਦੁਸ਼ਮਣੀ ਰੱਖਣੀ ਹੈ ਨਾ ਮਿੱਤਰਤਾ ਰੱਖਣੀ ਹੈ। ਇਹਦੇ ਨਾਲ ਵੀ ਮੇਰੀ ਕੋਈ ਐਮਸੀ ਨਾਲ ਕੋਈ ਦੁਸ਼ਮਣੀ ਨਹੀਂ, ਪਿਛਲੇ ਵੀਹ ਸਾਲਾਂ ਤੋਂ ਮੈਨੂੰ ਜਾਣਦਾ। ਕੱਲ ਕਹਿੰਦਾ ਥਾਣੇ 'ਚ ਇੱਕ ਅਣਪਛਾਤਾ ਬੰਦਾ ਜੀ ਮੈਂ ਤਾਂ ਜਾਣਦਾ ਨਹੀਂ, ਤੇ ਵੀਹ ਸਾਲਾਂ ਤੋਂ ਮੈਂ ਇਹਨੂੰ ਜਾਣਦਾ, ਇਹਦੇ ਨਾਲ ਕੋਈ ਵੈਰ ਵਿਰੋਧ ਨਹੀਂ। ਇਹਦੇ 'ਚ ਬੁਰਾਈ ਹੈ ਜਿਹੜੀ ਉਹਦੇ ਨਾਲ ਹੈ ਜਿਹੜਾ ਭੌਂਕਦਾ, ਇਹ ਲਿਖਦਾ ਰਾਤ ਨੂੰ ਪੀ ਕੇ ਪਊਗਾ।
ਹੁਣ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਅੱਠ ਦਿਨ ਖੜ ਜਾ ਦੀਪਾ ਐਮਸੀ ਸਾਹਿਬ, ਤੈਨੂੰ ਚੰਦ ਚਹਿਲ ਵਾਲੀ ਗਲੀ ਚੋਂ ਕੱਲੀ ਨੀਕਰ ਚ ਲੈ ਕੇ ਆਊਗੀ ਪੁਲਿਸ ਥਾਣਾ ਸਿਟੀ ਟੂ ਦੀ, ਤੇ ਪੈਰਾਂ ਭਾਰ ਬਿਠਾ ਕੇ ਤੇਰੀਆਂ ਫੋਟੋਆਂ ਖਿੱਚ ਕੇ ਪੀਟੀਸੀ ਚੈਨਲ ਤੇ ਚੱਲਣਗੀਆਂ। ਤੇ ਜੇ ਮੈਂ ਠੱਗੀਆਂ ਟੋਰੀਆਂ ਮਾਰ ਕੇ ਆਮਦਨ ਬਣਾਈ ਹੈ ਤਾਂ ਮੇਰੇ ਤੇ ਖਿਲਾਫ ਕਾਰਵਾਈ ਕਰ। ਐਵੇਂ ਬਿਨਾਂ ਮਤਲਬ ਤੋਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਤੇਰੇ ਕੋਲ ਇੱਕ ਚੱਕੀ ਹੈ, ਉੱਥੇ ਤੂੰ ਅੱਠ ਦਸ ਹਜ਼ਾਰ ਚ ਬੰਦਾ ਰੱਖਿਆ। ਚੱਕੀ ਤੇ ਵੀਰੋ ਜਿਹਦੀਆਂ ਲੱਗੀਆਂ ਚੱਕੀਆਂ ਮੈਨੂੰ ਦੱਸ ਦਿਓ ਵੀ ਆਮਦਨ ਕਿੰਨੀ ਕੁ ਹੁੰਦੀ ਹੈ। ਫਿਰ ਇਹ ਕੰਮ ਕਰਦਾ ਨਹੀਂ, ਸਾਰਾ ਦਿਨ ਇੱਥੇ ਕਚਹਿਰੀ ਰੋਡ ਤੇ ਜੀਤ ਦਫ਼ਤਰ ਦੇ ਸਾਹਮਣੇ ਤਾਂਸ ਕੁੱਟਦਾ, ਤੇ ਕਿਸੇ ਕੋਲੇ ਇੰਨੀ ਰਾਜਿਆਂ ਵਾਲੀ ਏਜੰਸੀ ਹੋਊਗੀ ਦੱਸੋ? ਤੇ ਫਿਰ ਮੈਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਰਦਾ, ਤੂੰ ਇਸ ਤਰ੍ਹਾਂ ਕਰਦਾ, ਤੂੰ ਬਲੈਕਮੇਲਰ ਹੈ। ਮੈਂ ਇਸ ਮਾਧਿਅਮ ਰਾਹੀਂ ਦੱਸ ਦਿੰਦਾ, ਇਹ ਜਦੋਂ ਕੋਈ ਥਾਣੇ 'ਚ ਜਾਂ ਕੋਈ ਤਹਿਸੀਲਦਾਰ ਦੇ ਜਾਂ ਕਿਸੇ ਪਟਵਾਰੀ ਕੋਲੇ ਕਿਸੇ ਨਾਲ ਜਾਂਦਾ ਤਾਂ ਚਲੋ ਦੋ ਪੈਸੇ ਦੁਨੀਆ ਹੀ ਲੈਂਦੀ ਹੈ। ਇਹ ਦਸ ਹਜ਼ਾਰ ਫੜਦਾ, ਪੰਜ ਅਗਲੇ ਨੂੰ ਦੇ ਦਿੰਦਾ, ਪੰਜ ਆਪਦੀ ਜੇਬ 'ਚ। ਤੇ ਫਿਰ ਇਹਨੇ ਲਿਖਿਆ, ਕਹਿੰਦਾ ਮੈਂ ਤਾਂ ਤੀਹ ਸਾਲ ਹੋ ਗਏ ਸੇਵਾ ਕਰਦੇ ਨੂੰ ਤੇ ਮੈਂ ਤਾਂ ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ। ਇਹੋ ਜਿਹੀ ਸੇਵਾ ਤਾਂ ਹਰੇਕ ਨੂੰ ਮਿਲੇ। ਜਦੋਂ ਤੈਨੂੰ ਪੰਜ ਹਜ਼ਾਰ ਰੁਪਈਆ ਬਣ ਗਿਆ ਤੇ ਫਿਰ ਤੂੰ ਚਾਹ ਥੋੜ੍ਹੋ ਪੀਣਾ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਮੇਰੀ ਪੰਜਾਹ ਸਾਲ ਉਮਰ ਹੋ ਗਈ, ਮੈਂ ਜ਼ਿੰਦਗੀ ਦਾ ਤਜਰਬਾ ਹੈ, ਪੰਜਾਹ ਸਾਲ ਮੇਰੀ ਉਮਰ ਹੋ ਗਈ, ਜ਼ਿੰਦਗੀ ਦਾ ਤਜਰਬਾ। ਜਿਹੜਾ ਬੰਦਾ ਤੁਹਾਡੇ ਨਾਲ ਕੰਮ ਕਰਾਉਣ ਆਊਗਾ, ਜੇ ਤੁਹਾਡੇ ਕੋਲ ਚਾਹ ਪੀ ਗਿਆ, ਸਮੋਸਾ ਖਾ ਗਿਆ, ਇਟ ਮੀਨ ਜੋ ਬੰਦੇ ਨੇ ਸੋਥੋਂ ਪੈਸਾ ਨਹੀਂ ਲਿਆ। ਜਿਹੜੇ ਨੇ ਦੋ ਨੰਬਰ ਦੇ ਪੈਸੇ ਲਏ, ਉਹ ਸ਼ਾਮ ਨੂੰ ਕਹੂਗਾ ਯਾਰ ਕਿੱਥੇ ਢਿੱਡ ਭਰਾਂਗੇ ਆਪਾਂ, ਪਿੱਗ ਸ਼ਿੱਗ ਤੇ ਅਜੈਸ਼ੀ ਕਰਾਂਗੇ। ਇਹ ਇਹਦਾ ਇਹ ਕੰਮ ਹੈ, ਉਹ ਮੈਂ ਦੱਸੂ ਕੀਹਤੋਂ ਕੀਹਤੋਂ ਲਏ, ਇਹਦੀ ਸਮਾਜ ਸੇਵੀ ਵੀ ਨੰਗੀ ਕਰਦੇ, ਦੋ ਦਿਨ ਰੁਕ ਜਾਓ। ਤੇ ਦੂਸਰੀ ਗੱਲ, ਮੇਰੀ ਜਿਹੜੀ ਵੀਡੀਓ ਹੈ ਉਹ ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਵੀ ਇਹਦੀ ਘਰ ਵਾਲੀ ਸਾਡੀ ਭੈਣ ਜੀ ਤੱਕ ਪਹੁੰਚਾ ਦਿਓ ਵੀ ਭਾਈ ਕੱਲ੍ਹ ਨੂੰ ਤੁਸੀਂ ਜਵਾਕ ਜੱਲੇ ਵਿਆਹੁਣੇ ਆ, ਸਮਾਜ 'ਚ ਵਿਚਰਨਾ ਜਾਂ ਵਿਆਹ ਤੇ ਇਹਦੀ ਭੈਣੇ ਨੀਕਰ ਨੂੰ ਜਿੰਦਾ ਲਾ ਕੇ ਰੱਖਿਆ ਕਰ। ਇਹ ਪੰਜ ਸੱਤ ਦਿਨਾਂ ਦਾ ਪ੍ਰਾਹੁਣਾ, ਫੜ ਕੇ ਇਹਦੀ ਕੱਲੀ ਨੀਕਰ 'ਚ ਇਹਨੂੰ ਸਿਟੀ ਟੂ ਥਾਣੇ ਲਿਆ ਕੇ ਜਦੋਂ ਪਰਚਾ ਹੋ ਗਿਆ ਫੇਰ ਮੈਂ ਵੀਡੀਓ ਪਾਉਂਗਾ, ਓਨਾ ਚਿਰ ਪਾਉਂਦਾ ਨਹੀਂ। ਬਿਨਾਂ ਮਤਲਬ ਤੋਂ ਨਹੀਂ ਮੈਂ ਇਹੋ ਜਿਹੇ ਬੰਦਿਆਂ ਵਾਸਤੇ ਟਾਈਮ ਖਰਾਬ ਕਰਦਾ, ਤੇ ਨਾ ਹੀ ਇਹਦੇ ਕੋਈ ਪੱਲੇ ਧੇਲੇ ਆ। ਬੀਜੇਪੀ ਚੋਂ ਵੀ ਇਸ ਕਰਕੇ ਕੱਢਿਆ, ਪੁੱਛ ਲਓ ਬੀਜੇਪੀ ਵਾਲਿਆਂ ਨੂੰ। ਹੁਣ ਇਹ ਕਾਂਗਰਸ 'ਚ ਚਲਾ ਗਿਆ। ਚੱਕਵਾਂ ਚੁੱਲ੍ਹਾ ਜਨਾਨੀਬਾਜ਼ ਬੰਦੇ ਦਾ ਯਾਰ ਕੀ ਕਿਰਦਾਰ ਹੁੰਦਾ, ਜਨਾਨੀਬਾਜ਼ ਬੰਦੇ ਨੂੰ ਕੋਈ ਘਰੇ ਨਹੀਂ ਵਾੜਦਾ। ਸੋ ਵੀਰੋ ਇਹ ਇਹਦੀ ਭਲਮਾਨਸੀ ਆ, ਤੁਹਾਨੂੰ ਕਿੱਸਾ ਦੱਸਤਾ। ਪਰ ਉਹ ਦੋ ਲੇਡੀਜ਼ ਆ ਜਿਹੜੀਆਂ, ਉਹ ਸਮਾਂ ਆਉਣ ਤੇ ਮੈਂ ਰਾਈਟਿੰਗ ਰਾਹੀਂ ਜੇ ਕੰਪਲੇਂਟ ਕਰਦਾ, ਮੈਨੂੰ ਅੱਜ ਬੁਲਾਉਣਗੇ ਤਾਂ ਮੈਂ ਦੱਸ ਦੂੰਗਾ। ਇੱਕ ਜਨਾਨੀ ਤਾਂ ਸਾਡੇ ਸੰਪਰਕ 'ਚ ਆ ਗਈ ਇਹਦੀ, ਉਹ ਤਾਂ ਪਰਚਾ ਵੀ ਦਰਜ ਕਰਾਊ ਇਹ ਤੇ। ਉਹ ਕਹਿੰਦੀ ਮੈਨੂੰ ਸੱਤ ਅੱਠ ਹਜ਼ਾਰ ਦਾ ਸੌਦਾ ਲਿਆ ਕੇ ਦਿੰਦਾ, ਵੀਹ ਸਾਲ ਹੋ ਗਏ ਵਰਤਦੀ ਨੂੰ। ਤੇ ਕੋਈ ਨਹੀਂ, ਕੋਈ ਨਹੀਂ ਬੀਬੀ, ਸੌਦਾ ਨਾ ਖੜ, ਤੈਨੂੰ ਪਲਾਟ ਵੀ ਦਵਾਵਾਂਗੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਇਹੋ ਜਿਹੇ ਬੰਦਿਆਂ ਤੋਂ ਦੂਰ ਰਿਹਾ ਕਰੋ। ਇੱਜ਼ਤ ਹੈ, ਸਾਰਾ ਕੁਝ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।